ਇਸ ਕਹਾਣੀ ਦਾ ਮੁੱਖ ਨੇਮ ਹੈ ਕਰਮਾਂ ਦੇ ਰੋਣੇ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਬਹੁਤ ਹੀ ਗਰੀਬ ਕਿਸਾਨ ਰਹਿੰਦਾ ਸੀ, ਜਿਹੜਾ ਕਿ ਆਪਣੇ ਇੱਕ ਸ਼ਹਿਰ ਦੇ ਲਾਗੇ ਪੈਂਦੇ ਭੱਠੇ ਉੱਤੇ ਕੰਮ ਕਰਦਾ ਸੀ ਅਤੇ ਉਹ ਭੱਠੇ ਵਾਲੇ ਬਹੁਤ ਹੀ ਤਕੜੇ ਵਿਅਕਤੀ ਸਨ ਅਤੇ ਉਹ ਸੇਠ ਬਹੁਤ ਹੀ ਸ਼ਹਿਰ ਦਾ ਕਹਿੰਦਾ ਕਹਾਉਂਦਾ ਬੰਦਾ ਸੀ, ਜਿਸ ਕੋਲ ਇਹ ਗਰੀਬ ਕਿਸਾਨ ਕੰਮ ਕਰਦਾ ਸੀ ਅਤੇ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ। ਫਿਰ ਹੌਲੀ ਹੌਲੀ ਜਿੱਦਾਂ ਜਿੱਦਾਂ ਟਾਈਮ ਗੁਜ਼ਰਿਆ ਅਤੇ ਉਸ ਦੀ ਲੜਕੀ ਮੁਟਿਆਰ ਹੋ ਗਈ ਅਤੇ ਵਿਆਹੁਣ ਯੋਗ ਹੋ ਗਈ। ਫਿਰ ਉਸ ਨੂੰ ਉਸ ਦੇ ਕੋਲ ਕੁੜੀ ਨੂੰ ਵਿਆਹੁਣ ਲਈ ਪੈਸੇ ਵੀ ਨਹੀਂ ਸਨ ਅਤੇ ਉਸ ਨੇ ਆਪਣੇ ਸੇਠ ਕੋਲੋਂ ਮੰਗੇ ਅਤੇ ਸੇਠ ਨੇ ਨਾਂਹ ਕਰ ਦਿੱਤੀ। ਅਤੇ ਫਿਰ ਇੱਕ ਦਿਨ ਉਹ ਵਿਚਾਰਾ ਰੋਣ ਲੱਗ ਪਿਆ ਕਿ ਸੇਠ ਜੀ, ਮੇਰੀ ਲੜਕੀ ਦਾ ਵਿਆਹ ਹੈ, ਮੈਨੂੰ ਇੰਨੇ ਪੈਸਿਆਂ ਦੀ ਲੋੜ ਹੈ, ਜੇ ਤੁਹਾਨੂੰ ਮੇਰੇ 'ਤੇ ਯਕੀਨ ਨਹੀਂ ਤਾਂ ਤੁਸੀਂ ਮੇਰੀ ਜ਼ਮੀਨ ਰੱਖ ਲਓ ਜਿੰਨਾ ਚਿਰ ਮੈਂ ਤੁਹਾਡੇ ਪੈਸੇ ਨਹੀਂ ਮੋੜਦਾ। ਅਤੇ ਉਸ ਸੇਠ ਨੇ ਉਸ ਦੀ ਗੱਲ ਮੰਨ ਲਈ ਅਤੇ ਉਸ ਦੀ ਜ਼ਮੀਨ ਲੈ ਲਈ। ਅਤੇ ਜਿੱਦਾਂ ਜਿੱਦਾਂ ਟਾਈਮ ਗੁਜ਼ਰਦਾ ਗਿਆ, ਉਸ ਲੜਕੀ ਦਾ ਵਿਆਹ ਵੀ ਹੋ ਗਿਆ ਅਤੇ ਪਰ ਉਸ ਗਰੀਬ ਕਿਸਾਨ ਕੋਲੋਂ ਉਸ ਜ਼ਮੀਨ ਉੱਤੇ ਲਏ ਪੈਸੇ ਸੇਠ ਵੱਲੋਂ ਵਾਪਸ ਨਾ ਕਰ ਹੋਏ ਅਤੇ ਉਸ ਸੇਠ ਨੇ ਉਸ ਦੀ ਸਾਰੀ ਹੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕੀਤੀ ਅਤੇ ਉਹ ਵਿਚਾਰਾ ਆਪਣੇ ਸੇਠ ਦੇ ਬਹੁਤ ਤਰਲੇ ਮਿੰਨਤਾਂ ਕਰਦਾ ਸੀ ਕਿ ਸੇਠ ਜੀ, ਮੇਰੀ ਜ਼ਮੀਨ ਪਿੰਡ ਵਾਲੀ ਮੇਰੇ ਕੋਲ ਰਹਿਣ ਦਿਓ, ਮੈਂ ਤੁਹਾਡੇ ਕੰਮ ਵੀ ਕਰਦਾ ਹਾਂ ਅਤੇ ਮੈਨੂੰ ਇਸ ਜ਼ਮੀਨ ਤੋਂ ਥੋੜ੍ਹੀ ਬਾਹਲੀ ਆਮਦਨ ਵੀ ਹੈ। ਪਰ ਸੇਠ ਨੇ ਉਸ ਦੀ ਇੱਕ ਨਾ ਸੁਣੀ ਅਤੇ ਉਸ ਨੂੰ ਕੰਮ ਤੋਂ ਵੀ ਕੱਢ ਦਿੱਤਾ। ਫਿਰ ਜਿੱਦਾਂ ਜਿੱਦਾਂ ਟਾਈਮ ਗੁਜ਼ਰਦਾ ਗਿਆ, ਸੇਠ ਦੇ ਘਰ ਇੱਕ ਮੁੰਡਾ ਹੋਇਆ ਅਤੇ ਉਹ ਮੁੰਡਾ ਜਿੱਦਾਂ ਜਿੱਦਾਂ ਬੜਾ ਹੋਇਆ, ਪਹਿਲਾਂ ਸਕੂਲ ਵਿੱਚ ਜਾਂਦਾ ਅਤੇ ਉਹ ਬਹੁਤ ਹੀ ਸ਼ਰਾਰਤੀ ਸੀ। ਫਿਰ ਜਿੱਦਾਂ ਜਿੱਦਾਂ ਟਾਈਮ ਹੋਰ ਗੁਜ਼ਰਦਾ ਗਿਆ, ਉਸ ਨੂੰ ਕਾਲਜ ਵਿੱਚ ਲਾ ਦਿੱਤਾ ਅਤੇ ਜਿੱਦਾਂ ਜਿੱਦਾਂ ਉਹ ਕਾਲਜ ਵਿੱਚ ਉਹ ਜਾਣ ਲੱਗ ਪਿਆ, ਉਸ ਦੇ ਬਰਬਾਦੀ ਦੇ ਦਿਨ ਸਟਾਰਟ ਹੋ ਗਏ ਅਤੇ ਉਹ ਆਪਣੇ ਭੱਠੇ ਉੱਤੇ ਵੀ ਆਪਣੇ ਹੋਰ ਯਾਰਾਂ ਦੋਸਤਾਂ ਨੂੰ ਬਿਠਾਲਦਾ ਅਤੇ ਸ਼ਰਾਬ ਅਤੇ ਹੋਰ ਬੜਾ ਗਲਤ ਕੁਝ ਕਰਨ ਲੱਗ ਪਿਆ ਅਤੇ ਨਸ਼ੇ ਵੀ ਕਰਨ ਲੱਗ ਪਿਆ, ਜਿਸ ਕਰਕੇ ਉਸ ਸੇਠ ਦੀ ਬਰਬਾਦੀ ਹੋਣ ਲੱਗ ਪਈ। ਫਿਰ ਇੱਕ ਦਿਨ ਉੱਥੇ ਮੁਨੀਮ ਨਾਲ ਉਸ ਦੀ ਲੜਾਈ ਹੋ ਗਈ ਅਤੇ ਲੜਾਈ ਵਿੱਚ ਉਹ ਮੁਨੀਮ ਮਰ ਗਿਆ ਅਤੇ ਉਸ ਦੇ ਪੁੱਤਰ ਨੂੰ ਸਜ਼ਾ ਹੋ ਗਈ, ਜਿਸ ਕਰਕੇ ਹੁਣ ਉਸ ਦਾ ਭੱਠਾ ਸਾਂਭਣ ਵਾਲਾ ਕੋਈ ਵੀ ਨਹੀਂ ਸੀ, ਕਿਉਂਕਿ ਸੇਠ ਵੀ ਆਪ ਵੀ ਸਿਆਣਾ ਹੋ ਗਿਆ ਸੀ।
ਇਸ ਕਰਕੇ ਉਹਨਾਂ ਦੇ ਘਰ ਦਾ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਹੋਣ ਲੱਗ ਪਈ, ਜਿਸ ਕਰਕੇ ਉਹਨਾਂ ਦਾ ਲੜਕਾ ਵੀ ਜੇਲ੍ਹ ਵਿੱਚ ਸੀ ਅਤੇ ਸਾਰਾ ਹੀ ਭੱਠੇ ਦਾ ਕੰਮ ਵੀ ਰੁਕ ਗਿਆ ਅਤੇ ਬਰਬਾਦੀ ਸਟਾਰਟ ਹੋ ਗਈ। ਉਹਨਾਂ ਦੇ ਹੁਣ ਘਰ ਦੇ ਇੰਨੇ ਹਾਲਾਤ ਮਾੜੇ ਹੋ ਗਏ ਸਨ ਕਿ ਸਭ ਕੁਝ ਵਿਕਣ 'ਤੇ ਆ ਗਿਆ ਸੀ। ਫਿਰ ਉਸ ਸੇਠ ਨੂੰ ਇੱਕ ਦਿਨ ਦਿਲ ਵਿੱਚ ਖਿਆਲ ਆਇਆ ਕਿ ਇਹ ਮੇਰੇ ਕਰਮਾਂ ਦੇ ਹੀ ਸਭ ਮੈਨੂੰ ਫਲ ਮਿਲਦਾ ਹੈ, ਜੋ ਮੈਂ ਇੱਕ ਕਿਸਾਨ ਨਾਲ ਕੀਤਾ ਸੀ ਉਹੀ ਰੱਬ ਨੇ ਅੱਜ ਮੇਰੇ ਨਾਲ ਕੀਤਾ ਹੈ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜ਼ਿਆਦਾ ਪੈਸੇ ਦਾ ਸਾਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਅਤੇ ਰੱਬ ਤੋਂ ਹਮੇਸ਼ਾ ਡਰਨਾ ਹੀ ਚਾਹੀਦਾ ਹੈ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਆਪਾਂ ਤੁਹਾਡੇ ਲਈ ਹੋਰ ਨਵੀਆਂ-ਨਵੀਆਂ ਹਰ ਰੋਜ਼ ਕਹਾਣੀਆਂ ਲੈ ਕੇ ਆਉਂਦੇ ਰਹੀਏ।